ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲੀਥੀਅਮ ਬੈਟਰੀ ਪਲਾਂਟ 'ਚ ਲੱਗੀ ਭਿਆਨਕ ਅੱਗ ਅਤੇ ਸੋਲਾਂ ਦੀ ਮੌਤ ਅਤੇ ਪੰਜ ਲਾਪਤਾ। ਇਸ ਦੇ ਨਾਲ ਹੀ ਦੱਖਣੀ ਕੋਰੀਆ ਤੋਂ ਲੀ ਲੀਥੀਅਮ ਬੈਟਰੀ ਪਲਾਂਟ ਵਿੱਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਇਸ ਹਾਦਸੇ ਵਿੱਚ ਘੱਟੋ-ਘੱਟ ਸੋਲਾਂ ਲੋਕਾਂ ਦੀ ਮੌਤ ਹੋ ਗਈ ਹੈ, ਪੰਜ ਹੋਰ ਲਾਪਤਾ ਹਨ। ਸਥਾਨਕ ਫਾਇਰ ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਦੱਸਿਆ ਕਿ ਅੱਗ ਸਵੇਰੇ ਸਾਢੇ ਦਸ ਵਜੇ ਲੱਗੀ ਹੈ। ਹਾਲਾਂਕਿ ਹੁਣ ਇਸ ਅੱਗ ਨੂੰ ਤੇ ਕਾਬੂ ਪਾ ਲਿਆ ਗਿਆ ਹੈ। ਇਸ ਦੇ ਨਾਲ ਹੀ ਇਹ ਅੱਗ ਦੇ ਦੱਖਣ 'ਚ ਬੈਟਰੀ ਬਣਾਉਣ ਵਾਲੀ ਕੰਪਨੀ ਏਅਰਸੈਲ ਦੁਆਰਾ ਸੰਚਾਲਿਤ ਫੈਕਟਰੀ 'ਚ ਲੱਗੀ ਹੈ। ਇਹ ਸਥਾਨਕ ਫਾਇਰ ਅਧਿਕਾਰੀ ਕਿਮ ਜਿਮ ਅਤੇ ਯੰਤ ਨੇ ਦੱਸਿਆ ਕਿ ਲਗਭਗ ਪੈਂਤੀ ਹਜ਼ਾਰ ਯੂਨਿਟਾਂ ਵਾਲੀ ਗੋਦਾਮ ਦੇ ਅੰਦਰ ਇੱਕ ਬੈਟਰੀ ਸੈੱਲ ਦਾ ਫਟਣ ਤੋਂ ਬਾਅਦ ਸ਼ੁਰੂ ਹੋਈ ਹੈ। ਇਸ ਤਰ੍ਹਾਂ ਪੰਜ ਵਿਅਕਤੀਆਂ ਲਾਪਤਾ ਹਨ। ਇਸ ਦੇ ਨਾਲ ਹੀ ਇਹ ਜਾਣਿਆ ਜਾਂਦਾ ਹੈ ਕਿ ਪਲਾਂਟ ਦੇ ਅੰਦਰ ਲਗਭਗ ਵੀਹ ਲਾਸ਼ਾਂ ਮਿਲੀਆਂ ਹਨ, ਪਰ ਕਿਮ ਨੇ ਕਿਹਾ ਕਿ ਸੋਲਾਂ ਲੋਕਾਂ ਦੀ ਮੌਤ ਹੋ ਗਈ ਹੈ, ਪਰ ਹਜੇ ਹੋਰ ਗੰਭੀਰ ਜ਼ਖਮੀ ਰੂਪ ਵਿੱਚ ਹਨ। ਉਹਨਾਂ ਨੇ ਕਿਹਾ ਕਿ ਬਾਚਾ ਬਚਾਅ ਕਰਮਚਾਰੀ ਲਾਪਤਾ ਹਨ ਅਤੇ ਪੰਜਾਂ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋ ਹਜ਼ਾਰ ਵੀਹ ਵਿੱਚ ਸਥਾਪਿਤ ਏਅਰਸੈਲ ਸੈੱਲ ਅਤੇ ਰੇਡੀਓ ਸੰਚਾਰ ਉਪ ਉਪਕਰਨਾਂ ਲਈ ਲੀਥੀਅਮ ਪ੍ਰਾਇਮਰੀ ਬੈਟਰੀ ਦਾ ਨਿਰਮਾਣ ਕੀਤਾ ਗਿਆ ਸੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।